ਮੈਨੂੰ ਇੱਕ ਵਾਰੀ ਕਹਿਤਾ ਨਿਬੇੜ ਦੇ
ਪ੍ਰਧਾਨ ਬੰਦ ਕਰਦੇ ਆਪਦਾ ਕੰਮ ਜਿਵੇਂ ਚੱਲੀ ਜਾਂਦਾ, ਟਿੰਡ ਫੋੜੀ ਗੋਲ ਕਰ ਤੇ ਚੱਲ।
ਕਰਦੇ ਕਰਦੇ ਬੰਦ ਕਰਦੇ, ਬਸ ਛੱਡ ਦੇ ਇੱਥੇ ਹੀ, ਛੱਡ ਦੇ ਛੱਡ ਦੇ ਇੱਥੇ ਹੀ, ਵਧੀਆ ਰਹੇਗਾ।
ਛੱਡ ਦੇ, ਛੱਡ ਦੇ, ਇੱਥੇ ਹੀ ਖੜ ਦੇ।
ਬਸ ਕਰਦੇ ਬੰਦ, ਵੈਰੀ ਗੁੱਡ।
ਠੀਕ ਹੈ, ਕਰਦੇ ਬੰਦ ਕਰਦੇ ਸਾਰਾ ਕੁਝ।
ਬਸ ਬਸ ਠੀਕ ਆ।
ਚੱਕ ਲੈ, ਤੇਰੇ ਕੋਲੇ ਦਸ ਮਿੰਟ, ਅੱਧੇ ਘੰਟੇ ਦਾ ਟਾਈਮ ਆ, ਇਕੱਠਾ ਕਰ ਲੈ ਸਾਰੇ।
ਬਸ ਮੁੜ ਕੇ ਖਲਿਆਰ ਤਾਂ ਤੇਰਾ ਕਿਸੇ ਨੇ ਕੋਈ ਫੇਰ ਵੀ ਸਾਡੇ ਨੂੰ ਲਾਂਭਾ ਦੇਗਾ।
ਠੀਕ ਹੈ, ਫੇਰ ਨਾ ਕਹੀਂ ਦੱਸਿਆ ਨਹੀਂ।
ਮੇਰਾ ਵੀਰ ਬਣ ਕੇ ਤੂੰ ਆਦਾ ਨਿਬੇੜ ਲਾ।
ਹਾਂ, ਨਿਬੇੜ ਦਾ, ਅੱਧੇ ਘੰਟੇ ਦਾ ਟਾਈਮ ਆ ਤੇਰੇ ਕੋਲ, ਇਕੱਠਾ ਕਰ।
ਆ ਜਾਓ ਆਪਾਂ ਉੱਧਰ ਚੱਲਦੇ ਆ।
ਚਲੋ ਚਲੋ।
ਡਾਕਟਰ ਸਾਹਿਬ ਆਇਓ, ਉਧਰਲੇ ਪਾਸੇ ਚੱਲਦੇ ਆ, ਉਹਨਾਂ ਨੂੰ ਵੀ ਕਹੋ। ਆ ਭੈਣ ਦੇ ਜਵਾਕ ਬਰਗਰਾਂ ਦੇ ਲਾਤੇ ਇਹਨਾਂ ਨੇ।
ਆ ਇਹ ਖੱਸੀ ਕਰੀ ਜਾਂਦੇ ਆ ਉਹ ਇਹਨਾਂ ਨੂੰ ਭੈਣ।
ਹਾਂ, ਪਾਸ ਦਵਾਇਆ ਵੀ ਅਸੀਂ ਜਿੰਨੀ ਬਣਦੀ ਹੋਈ ਕਾਰਵਾਈ ਉਹ ਸਾਰੀ ਕਾਨੂੰਨ ਕਾਰਵਾਈ ਕਰਾਂਗੇ ਤੇ ਨਾਲ ਦੀ ਨਾਲ ਉਹਨਾਂ ਨੇ ਆਪਦੀ ਫੋਰਸ ਲਈ ਆ ਤੇ ਨਾਲ ਦੀ ਨਾਲ ਤੁਸੀਂ ਵੀਡੀਓ ਦੇਖੋਗੇ, ਨਾਲ ਦੀ ਨਾਲ ਉਹ ਫੜਨ ਵਾਸਤੇ ਜਿੰਨੇ ਵੀ ਗੁੰਡੇ ਅਨਸਰ ਸੀਗੇ ਉਹਨਾਂ ਨੂੰ ਫੜਨ ਵਾਸਤੇ ਉਹ ਤੁਰ ਪਏ ਨੇ। ਤੁਹਾਨੂੰ ਇੱਕ ਬੇਨਤੀ ਹੈ, ਜਿਵੇਂ ਤੁਹਾਨੂੰ ਕਮੇਟੀ ਫੈਸਲਾ ਕਰੂਗੀ ਉਵੇਂ ਫੈਸਲਾ ਆਪਾਂ ਮੰਨਾਂਗੇ ਸਾਰੇ ਜਾਣੇ, ਪਰ ਥੋੜਾ ਜਿਹਾ ਸਮਾਂ ਲੱਗੂਗਾ। ਇੱਕ ਦੋ ਦਿਨਾਂ ਦੇ ਵਿੱਚ ਕੱਲ ਨੂੰ ਇਹ ਆਹ ਪੂਰੀ ਫੁੱਲ ਕਾਰਵਾਈ ਇੱਥੇ ਕਰਵਾਉਣੀ ਆ। ਜੇ ਕਾਰਵਾਈ ਨਹੀਂ ਹੁੰਦੀ ਤਾਂ ਆਪਣਾ ਇਕੱਠ ਹੈ ਜਿਹੜਾ ਉਹ ਦੁਬਾਰੇ ਫੇਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਹਨਾਂ ਨੇ ਕਹਿਤਾ ਹੋਊਗਾ ਵੀ ਉਹ ਆ ਗਿਆ। ਹਾਂਜੀ, ਉਹ ਉਹ ਆ ਗਿਆ। ਹਾਂ, ਉਹ ਹੁਣੇ ਆਇਆ ਨਹੀਂ। ਭੱਜ ਗਿਆ, ਭੱਜ ਗਿਆ। ਉਹ ਉਹ ਆ ਬੱਲੇ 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 ਬੱਲੇ, ਉਹ ਕਹਿੰਦੇ ਆ ਜਾ ਆ ਜਾ ਆ ਜਾ, ਫੜ ਜਾ। ਆ ਆ ਜਾਂਦਾ ਹੁਣ ਆ। ਉਹ ਭੱਜ ਕਿੱਥੋਂ ਜਾਏਗਾ ਇਹਨਾਂ ਕੋਲੋਂ? ਭੱਜ ਕਿੱਥੋਂ ਜਾਏਗਾ ਕਹਿੰਦੇ ਇਹਨਾਂ ਕੋਲੋਂ ਹੈ? ਹਾਂ, ਉਹਦਾ ਡੈਡੀ ਹੈ, ਭੱਜਿਆ ਜਾਂਦਾ ਸੀ ਮਗਰ ਜੇ ਮੂੰਹ ਕਰਕੇ ਤੇ ਨਿਕਲ ਚੱਲਿਆ ਸੀਗਾ।
ਅੱਛਾ ਜਾਂਦਾ
ਉਹ ਆਂਦੇ ਆ ਜਾ, ਕਿੱਧਰ ਜਾਣਾ ਕਹਿੰਦੇ।
ਕਰਨ ਦੇ ਕਰ ਠਾਪ।
ਆਜੂ ਪਤਾ ਨਹੀਂ ਬਾਰਾਂ ਬੂਰਾਂ ਦਾ ਨਹੀਂ ਪਤਾ।
ਹਾਂ ਆ ਵੱਡਾ ਸਰਦਾਰ।
ਆਹ ਦੇਖ, ਕਾਰਵਾਈ ਸ਼ੁਰੂ ਹੋ ਗਈ।
ਹਾਂ
ਇਹ ਲੋਕਾਂ ਦੇ ਇੱਕ ਦੇ ਵਿੱਚ ਬਰਕਤ ਆ। ਦੇਖੋ ਲਹਿਰਾ ਮਾਬਤ ਮਾਰਕੀਟ ਦੇ ਵਿੱਚ ਲੋਕਾਂ ਨੇ ਜਿਹੜਾ ਵੱਡੇ ਪੱਧਰ ਦੇ ਉੱਤੇ ਇਕੱਠ ਕੀਤਾ ਤੇ ਏਕਾ ਦਾ ਏਕਤੇ ਦਾ ਸਬੂਤ ਦਿਖਾਇਆ ਏਕੇ ਦਾ।
ਆ ਚੱਲ ਗਿਆ ਤੇਰਾ
ਤੇ ਆਹ ਵੇਖ ਲਓ, ਰਿਜ਼ਲਟ ਤੁਹਾਡੇ ਸਾਹਮਣੇ ਆ। ਵੱਡੇ ਪੱਧਰ ਤੇ ਜਿਹੜੀ ਪੁਲਿਸ ਆ ਪਹੁੰਚ ਚੁੱਕੀ ਹੈ।
ਚਾਚੀ ਦਾ ਇਹ।
ਠੀਕ ਹੈ, ਦੇਖਦੇ ਹੁਣ ਕੀ ਕਾਰਵਾਈ ਪਾਉਂਦੇ ਆ। ਠੀਕ ਹੈ, ਆ ਨਾਲ
ਆਜੋ ਜੀ,
ਬਹਿ ਜਾ। ਲਾਈ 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 ਮਾਰਕੀਟ 'ਚ
ਉਹ ਰੇੜੀ ਤੂੰ ਮਾਰਕੀਟ ਚ ਲਾਇਆ ਕਰਨਾ ਉਹ ਬਲੀ ਕਰਤੀਆਂ ਖਾਲੀ ਉੱਥੋਂ ਸਾਰੀਆਂ।
ਕਿਵੇਂ ਰੇੜੀ ਲਾਉਣੀ ਹੈ ਤੁਸੀਂ ਮਾਰਕੀਟ 'ਚ ਲਾਓ, ਠੀਕ ਹੈ, ਜਿੱਥੇ ਮਰਜ਼ੀ ਲਾਓ, ਜਿੱਥੇ ਤੁਹਾਨੂੰ ਜਗ੍ਹਾ ਲੱਗਦੀ ਹੈ ਵੀ ਇੱਥੇ ਲਾਉਣੀ ਹੈ, ਲਾ ਸਕਦੇ ਹੋ। ਭਜਾ ਤੇ ਭਈਏ ਜਾ ਕੇ ਵੇਖ ਲਓ, ਸਾਰੀਆਂ ਰੇਹੜੀ ਨੂੰ ਚਕਾ ਆਪਣੇ ਬੰਦੇ ਰੇਹੜੀ ਲਾ ਸਕਦੇ ਆ ਉੱਥੇ, ਤੁਹਾਨੂੰ ਕੋਈ ਨਹੀਂ ਰੋਕੂਗਾ। ਮੇਰਾ ਨੰਬਰ ਲੈ ਲਈ, ਚਾਚੇ ਦਾ ਨੰਬਰ ਲੈ ਲਈ, ਤੁਹਾਨੂੰ ਰੋਕ ਨਹੀਂ ਸਕਦਾ ਉੱਥੇ। ਜਿੱਥੇ ਮਰਜ਼ੀ ਰੇਹੜੀ ਲਾਓ, ਜਿੱਥੇ ਮਰਜ਼ੀ ਜਿਹੜੀ ਤੁਹਾਨੂੰ ਜਗ੍ਹਾ ਲੱਗਦੀ ਹੈ। ਭਈਆ ਇੱਕ ਵੀ ਭਈਏ ਦੀ ਰੇਹੜੀ ਨਹੀਂ ਲੱਗਣ ਦਿੰਦੇ ਉੱਥੇ, ਆਪਣੇ ਪੰਜਾਬੀਆਂ ਦੇ ਰੇਹੜੀਆਂ ਲੱਗਣਗੀਆਂ। ਜਿਹੜਾ ਕੋਈ ਕੰਮ ਕਰਦਾ, ਹੋਰ ਕਿਸੇ ਨੇ ਕੋਈ ਹੋਰ ਰੇਹੜੀ ਲਾਉਣੀ, ਉਹ ਵੀ ਲਾ ਸਕਦਾ। ਠੀਕ ਹੈ, ਕੋਈ ਗੱਲਬਾਤ ਹੋਈ ਦੱਸ ਦਿਓ। ਇੱਥੇ ਤੁਹਾਡਾ ਘੱਟ ਫਾਇਦਾ, ਉੱਥੇ ਵਧੀਆ ਫਾਇਦਾ, ਉੱਥੇ ਤੁਸੀਂ ਰੇਹੜੀ ਲਾ ਲਓ। ਠੀਕ ਹੈ, ਉੱਥੇ ਆਪਣੇ ਬੰਦਿਆਂ ਦੀਆਂ ਰੇਹੜੀਆਂ ਲਵਾਉਣੀਆਂ ਮਾਰਕੀਟ ਲਹਿਰੇ ਵਾਲੀ ਦੇ ਵਿੱਚ। ਠੀਕ ਹੈ, ਓਕੇ। ਹਾਂ, ਹੁਣ ਹੁਣ ਤਾਂ ਸਾਰੇ ਸੁਨੇਹੇ ਦਿੰਦੇ ਆ ਕੰਜਰ ਦੇ ਵੀ ਉੱਥੇ ਲਾ ਲਿਆ ਕਰੋ। ਹੈ ਠੀਕ ਹੈ ਫਿਰ ਯਾਰ, ਕੋਈ ਕੰਮ ਕਰਨਾ ਚਾਹੁੰਦਾ ਆਪਾਂ ਤਾਂ ਸਪੋਰਟ ਵੀ ਕਰ ਦਿਆਂਗੇ।
ਹੁਣ ਤਾਂ ਕਰ ਦਿਆਂਗੇ।
ਕਿੱਡੀ ਗੱਲ ਹੈ ਯਾਰ, ਕਰਨ ਵਾਲੇ ਵਰਨ।
ਹਾਂ, ਪਤਾ ਨਹੀਂ। ਦੇਖੋ ਯਾਰ, ਲਾ ਦੇ ਤੂੰ ਓਏ, ਲਾ ਦੇ ਭੈਣ ਦਾ
ਮੈਂ ਕਹਿੰਦਾ ਯਾਰ ਆਪਾਂ ਲਾ ਦਿਆਂਗੇ ਦਸ ਰੇੜੀਆਂ, ਹੋਰ ਦੱਸ।
ਮਗਰ ਲਾ
ਦਸ ਰੇੜੀਆਂ ਚਾਚੇ, ਦਸ ਰੇੜੀਆਂ ਵਾਲੇ ਬੰਦਿਆਂ ਦੀ ਸਪੋਰਟ ਕਰ ਦਿਆਂਗੇ, ਦਸ ਰੇੜੀਆਂ ਲਾਉਣ ਕਰਦਾ।
ਕਰ ਦਿਆਂਗੇ।
ਦੱਸ ਕਿੱਡੀ ਗੱਲ ਹੈ, ਹੈਂ? ਕਰਨ ਵਾਲੇ ਬਣਨ ਯਾਰ, ਗੱਲ ਤਾਂ ਇਹ ਹੈ।
ਚੱਕਰ ਹੀ ਕੋਈ ਨਹੀਂ,
ਇਹ ਗੱਲ ਨਾਲ ਖੜ ਕੇ ਸੇਲ ਵੀ ਕਰਾਵਾਂਗੇ, ਹੋਰ ਦੱਸ, ਐਡੀ ਵੀ ਨਹੀਂ ਗੱਲ ਹੈ, ਕੋਈ ਚੱਕਰ ਨਹੀਂ ਯਾਰ, ਐਡੀ ਕਿਹੜੀ ਗੱਲ ਹੈ।
ਫੇਰ ਕਰਾਵਾਂ। ਮੈਂ ਤਾਂ ਹੁਣ ਉੱਥੇ ਆਖੇ ਮੈਂ ਖਾ ਲੂ ਲਾ ਲਾਂਗੇ ਦੋ ਹਜ਼ਾਰ ਰੁਪਇਆ। ਭੈਣ ਦੇ, ਕਿੱਡੀ ਗੱਲ ਆ, ਬੱਟੇ ਦੀ ਜਵਾਕ ਖੁਸ਼ ਹੋਵੇ ਜਾ ਕੇ ਹੋਈ ਵਾਕਈ ਮੈਂ ਰੇੜੀ ਲਾਈ ਸੀ।
ਹੈ ਸਾਡੇ ਜਵਾਕ।
ਉਹ ਬਾਰੀ
ਅੱਜ
ਹਾਂ, ਰੇ- ਕਿੰਨਾ ਖੁਸ਼
ਮਿਲਦੀ,
ਅੱਜ ਉਹੀ ਆ ਵਾਰੀ
ਕਿੰਨਾ ਸੀ ਉਹ ਬੰਦਾ, ਕਿੰਨਾ ਖੁਸ਼ ਸੀ ਉਹ ਬੰਦਾ।
ਉਹਦਾ ਬਾਰੀ
ਦਸ, ਉਹ ਪੰਦਰਾਂ ਦਸ ਵਜੇ ਤੱਕ ਚੱਲਣਾ ਉਹਨੇ ਰਾਤ ਦੇ
ਹਾਂ, ਦਸ ਵਜੇ ਤੱਕ।
ਫੇਰ
ਸਾਢੇ ਦਸ ਵਜੇ ਤੱਕ।
ਫਿਰ ਉਹਨੂੰ ਇੱਕ ਗੱਲ ਹੋਰ ਵੀ ਕਹੀ ਹੈ ਵੀ ਰੇਟ ਜਾਇਜ਼ ਰੱਖੀ, ਵੀ ਐ ਨਾ ਹੋਵੇ ਵੀ ਪੈਸੇ ਭੈਣ ਦੇ ਵੱਧ ਬਣਾ ਲਏ, ਹਾਂ ਵੱਢਣ ਲੱਗ ਜੇ।
ਜਾਇਜ਼ ਰੱਖੀ, ਵੱਢਣ ਨਾ ਲੱਗ ਜੀ ਤੇ ਗੰਦ ਖਵਾਉਣ ਲੱਗ ਜੀ,
ਕੀ ਦਾ
ਹਾਂ, ਇਹ ਵੀ ਨਹੀਂ ਗੱਲ।
ਫੇਰ ਤੇਲ ਦੇ ਡੰਗ ਫਿਰੂ।
ਹਾਂ
ਇੱਕ ਹੀ ਤਾਂ ਜਿੱਥੇ ਦਸ ਰੇੜੀਆਂ ਸੀ,
ਹਾਂ
ਹਾਂ ਹਾਂ,
ਇੱਕ ਹੀ ਤਾਂ ਉੱਥੇ ਗੋਲ ਗੱਪੇ ਦੀ ਰੇੜੀ ਹੈ, ਇੱਕ ਹੀ ਬਰਗਰਾਂ ਦੀ ਹੈ, ਅੱਠ ਰੇੜੀਆਂ ਚੱਕੀਆਂ ਗਈਆਂ ਵਿੱਚੋਂ ਭੈਣ।
ਹਾਂ ਠੀਕ ਹੈ।
ਸਹੀ ਹੈ। ਸੁਨੇਹਾ ਲਾ
ਮੈਂ ਤਾਂ ਇਹ ਕਹਿਣਾ ਚਾਹੁੰਦਾ ਭਰਾ ਵੀ ਲਹਿਰੇ ਸੌਂਦੇ ਤੋਂ ਅੱਜ ਜਿੰਨੇ ਵੀ ਬੰਦੇ ਇਕੱਠ 'ਚ ਆਏ ਆ, ਉਹ ਆਪਣੇ ਪਿੰਡ ਵਾਲੇ ਗਰੁੱਪ 'ਚ ਜ਼ਰੂਰ ਬੋਲਣ।
ਉਹ ਚਲੋ ਉਧਰ ਚੱਲ ਵੜਦੇ ਉਧਰਲੇ ਪਾਸੇ।
ਕੱਲ ਨੂੰ ਜੇ ਲੋੜ ਪਊਗੀ ਤਾਂ ਆਪਾਂ ਜਾ ਕੇ ਜੇ ਕੋਈ ਰੇਹੜੀ ਲੱਗੀ ਤਾਂ ਉਹਨੂੰ ਚੁਕਾਵਾਂਗੇ। ਅੱਜ ਕੇਰਾਂ ਫਿਲਹਾਲ ਰੇਹੜੀਆਂ ਜਿਹੜੀਆਂ ਉਹ ਚੁਕਾ ਦਿੱਤੀਆਂ ਗਈਆਂ।